ਤੁਸੀਂ ਦੇਖ ਸਕਦੇ ਆ, ਅਸੀਂ ਅਕਸਰ ਹੀ ਨਵਾਂ ਸ਼ਹਿਰ ਦੀ ਜਿਹੜੀ ਟ੍ਰੈਫਿਕ ਦੇ ਸੰਬੰਧੀ ਅਸੀਂ ਖਬਰਾਂ ਅਕਸਰ ਲਗਾਉਂਦੇ ਹੀ ਰਹਿੰਦੇ ਹੈਗੇ ਆ। ਸਾਡੇ ਜਿਹੜੇ ਚੈਨਲ ਨੇ ਸਹਿਯੋਗੀ, ਉਹ ਵੀ ਲਗਾਉਂਦੇ ਰਹਿੰਦੇ ਨੇ। ਸੁਭਾਸ਼ ਜੀ, ਇਹਨਾਂ ਨੂੰ ਮੈਂ ਕਈ ਵਾਰ ਦੇਖਿਆ ਆ, ਮੈਨੂੰ ਨਹੀਂ ਲੱਗਦਾ ਕਿ ਕਦੀ ਇਹ ਆਰਾਮ ਕਰਦੇ ਹੋਣ। ਕਈ ਵਾਰ ਮੈਂ ਦੁਪਹਿਰ ਨੂੰ ਆ ਜਾਂ, ਸਵੇਰ ਨੂੰ ਆ ਜਾਂ ਆ ਜਾਂ ਲੇਕਿਨ ਇਹ ਆਪਣੇ ਤੁਸੀਂ ਦੇਖ ਸਕਦੇ ਹੋ ਕਿ ਸਭ ਤੋਂ ਪਹਿਲਾਂ ਜਿਹੜਾ ਹੈ ਕਈ ਵਾਰ ਕੀ ਹੁੰ- ਔਰ ਰਸਤਾ ਵਗੈਰਾ ਜਿਹੜਾ ਉਹ ਇੱਧਰ ਉੱਧਰ ਹੋ ਜਾਂਦੇ, ਜਿਹੜੀਆਂ ਰੱਖੀਆਂ ਚੀਜ਼ਾਂ ਉਹਨਾਂ ਨੂੰ ਇਹ ਦੇਖੋ ਤੁਹਾਡੇ ਸਾਹਮਣੇ ਆ, ਇਹ ਸੈੱਟ ਕਰਾ ਰਹੇ ਹੈਗੇ ਆ। ਔਰ ਗੱਲਬਾਤ ਵੀ ਇਹਨਾਂ ਤੋਂ ਲਵਾਂਗੇ। ਔਰ ਤੁਸੀਂ ਦੇਖ ਪਾ ਰਹੇ ਇਹਨਾਂ ਦੇ ਨਾਲ ਜਿਹੜਾ ਇਹਨਾਂ ਦੇ ਨਾਲ ਸੁਨੀਲ ਦੱਤ ਜੀ ਆ ਨੇ। ਔਰ ਬਿਲਕੁਲ ਜਿਹੜਾ ਹੈ ਕਿ ਤਾਂ ਜੋ ਟ੍ਰੈਫਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ, ਸਵੇਰ ਤੋਂ ਹੀ ਇਹ ਜਿਹੜਾ ਆਪਣਾ ਕੰਮ ਸ਼ੁਰੂ ਕਰ। ਬਾਕੀ ਇਹਨਾਂ ਨਾਲ ਗੱਲਬਾਤ ਕਰਾਂਗੇ ਸਾਰੀ ਤੇ ਅੱਜ ਇਹਨਾਂ ਦਾ ਕੀ ਪ੍ਰੋਗਰਾਮ ਆ। ਵੀ ਚੱਕਿਆ ਹੈਗਾ ਆ, ਦੇਖਦੇ ਆ ਕਿ ਇਹ ਇਹਦੇ ਨਾਲ ਕੀ ਕਰ ਰਹੇ ਨੇ। ਔਰ ਠੀਕ ਆ, ਇਹ ਜਿਹੜੇ ਹੈਗੇ ਆ ਨਾ, ਆਹ ਜਿਹੜੀ ਮਿੱਟੀ ਵਗੈਰਾ ਹੈਗਾ ਆ, ਉਹ ਪੱਥਰ ਪੁੱਥਰ ਪਏ ਆ, ਕਈ ਵਾਰ ਹੋ ਜਾਂਦੇ ਆ, ਉਸ ਨੂੰ ਚੁਕਾ ਰਹੇ ਆ। ਵੈਸੇ ਅਸੀਂ ਦੇਖ ਰਹੇ ਹੈਗੇ ਆ ਕਿ ਪ- ਜਿਹੜੇ ਇੱਥੇ ਦੇ ਮੁਲਾਜ਼ਮ ਨੇ ਉਹ ਤੇ ਆਪਣੇ ਵੱਲੋਂ ਕੰਮ ਕਰਦੇ ਨੇ। ਮੈਂ ਅੱਖੀ ਦੇਖ ਰਿਹਾ, ਦੇਖੋ ਖੜ ਕੇ ਕਰਵਾ ਰਹੇ ਆ, ਸੜਕਾਂ ਨੂੰ ਸਾਫ਼ ਕਰਵਾ ਰਹੇ ਹੈਗੇ ਆ। ਪਰ ਜਿਹੜੀਆਂ ਸਰਕਾਰਾਂ ਹੈਗੀਆਂ ਆ, ਉਹਨਾਂ ਨੇ ਨਵੇਂ ਸ਼ਹਿਰ ਦਾ ਮੈਨੂੰ ਨਹੀਂ ਲੱਗਦਾ ਕੋਈ ਐਸਾ ਏਰੀਆ ਹੋਵੇ ਜਿੱਥੇ ਟੋਇਆਂ ਨੂੰ ਪੂਰਾ ਕੀਤਾ ਹੋਵੇ। ਇਹ ਪੁਲਿਸ ਵਾਲਿਆਂ ਦਾ ਤਾਂ ਕੰਮ ਨਹੀਂ ਹੈਗਾ ਨਾ, ਉਹ ਆਪਣੇ ਵੱਲੋਂ ਫਿਰ ਵੀ ਜਿੰਨੀ ਕੁ ਹਿੰਮਤ ਆ, ਜੋ ਵੀ ਉਹ ਆ, ਦੇਖੋ ਸਫਾਈ ਕਰਾ ਰਹੇ ਹੈਗੇ ਆ। ਲੇਕਿਨ ਅਸੀਂ ਕਈ ਵਾਰ ਖਬਰਾਂ ਲਾਈਆਂ, ਸਾਡੇ ਨਾਲ ਸੰਬੰਧਿਤ ਚੈਨਲਾਂ ਨੇ ਵੀ ਕਈ ਵਾਰ ਖਬਰਾਂ ਲਗਾਈਆਂ ਹੈਗੀਆਂ, ਪਰ ਨਵਾਂ ਸ਼ਹਿਰ ਜ਼ਿਲ੍ਹਾ ਜਿਹੜਾ ਸ਼ਹੀਦ ਭਗਤ ਸਿੰਘ ਨਗਰ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜ਼ਿਲ੍ਹਾ ਹੋਵੇ ਔਰ ਜ਼ਿਲ੍ਹੇ ਦਾ ਨਾਮ ਵੀ ਸ਼ਹੀਦ ਭਗਤ ਸਿੰਘ ਨਗਰ ਹੋਵੇ, ਪਰ ਸਰਕਾਰਾਂ ਇੱਥੇ ਦੀਆਂ ਸੜਕਾਂ ਹੀ ਨਹੀਂ ਬਣਾ ਸਕੀਆਂ, ਚਾਹੇ ਉਹ ਮੌਜੂਦਾ ਸਰਕਾਰ ਆ, ਚਾਹੇ ਉਹ ਪਿਛਲੀਆਂ ਸਰਕਾਰਾਂ ਹੈਗੀਆਂ ਆ। ਲਾਰੇ ਲੱਪਿਆਂ ਤੋਂ ਇਲਾਵਾ ਲੋਕਾਂ ਨੂੰ ਕੁਝ ਵੀ ਨਹੀਂ ਮਿਲਿਆ। ਐਕਸੀਡੈਂਟ ਹੋਣ ਦੇ ਕਾਰਨ ਜਿਹੜੇ ਆ ਉਹ ਥਾਂ ਥਾਂ ਪਏ ਹੋਏ ਪੂਰੇ ਸ਼ਹਿਰ ਦੇ ਵਿੱਚ ਖੱਡੇ ਨੇ। ਆ ਤੁਸੀਂ ਦੇਖ ਪਾ ਰਹੇ ਹੈਗੇ ਆ, ਖੁਦ ਜਿਹੜਾ ਕੰਮ ਇੱਥੇ ਦੇ ਅ, ਮੌਜੂਦਾ ਵਿਧਾਇਕਾਂ ਦਾ ਜਾਂ ਹੋਰਨਾਂ ਦਾ ਆ, ਉਹ ਨਹੀਂ ਕਰਨਗੇ, ਪੁਲਿਸ ਵਾਲੇ ਆਪਣੇ ਹੱਥੀਂ ਜਿਹੜਾ ਉਹ ਕੰਮ ਕਰਨਗੇ। ਪਾ ਰਹੇ ਹੋ, ਇਹਨਾਂ ਨਾਲ ਥੋੜ੍ਹੀ ਜਿਹੀ ਗੱਲਬਾਤ ਕਰ। ਸਤਿ ਸ੍ਰੀ ਅਕਾਲ ਜੀ ਭਾਜੀ। ਭਾਜੀ, ਇਹ ਮੈਂ ਤੁਹਾਨੂੰ ਦੇਖਿਆ, ਸੌਰੀ ਜੀ, ਪੁਲਿਸ ਮੁਲਾਜ਼ਮ ਹੁੰਦੇ ਹੋਏ ਵੀ ਮੈਂ ਇੱਥੇ ਦੇਖਿਆ ਜਿੱਥੇ ਤੁਸੀਂ ਉਹ ਡਿਊਟੀ ਨਿਭਾ ਰਹੇ ਹੋ, ਉੱਥੇ ਸਮਾਜ ਸੇਵਾ ਕਰ ਰਹੇ ਹੋ।
ਹਾਂਜੀ ਹਾਂਜੀ। ਹਾਂਜੀ।
ਜਿਹੜੇ ਆ ਮਤਲਬ ਆ ਆ ਪਿਆ ਹੋਇਆ ਕੂੜਾ ਕਰਕਟ, ਉਹ ਵੀ ਮਤਲਬ ਨੌਜਵਾਨਾਂ ਨੂੰ ਕਹਿ ਕੇ ਮਾੜਾ ਜਿਹਾ ਕਰ ਦਿਓ, ਉਹਨਾਂ ਦੀ ਸਹਿਮਤੀ ਦੇ ਨਾਲ ਇਹ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ। ਅਸੀਂ ਇੱਦਾਂ ਹੈਲਪ ਲੈ ਲਈਦੀ ਹੈ ਸਰ, ਜਿਹੜੀ ਸਾਡੀ ਡਿਊਟੀ ਬਣਦੀ ਉਹ ਤਾਂ ਆਪਾਂ ਕਰਨੀ ਹੀ ਕਰਨੀ ਹੈ ਨਾ।
ਹਾਂਜੀ,
ਜੇ ਕੋਈ ਸਾਨੂੰ ਹੋਰ ਪ੍ਰੋਬਲਮ ਲੱਗਦੀ ਹੈ ਤਾਂ ਅਸੀਂ ਕਈ ਵਾਰੀ ਹੈਲਪ ਲੈ ਲਈਦੀ ਹੈ, ਤਾਂ ਉਹ ਬੰਦੇ ਸਾਨੂੰ ਕੋਈ ਮੁੱਕਰਦੇ ਨਹੀਂ ਹੈਗੇ।
ਹੈਲਪ ਲਓ।
ਤਾਂ ਅਸੀਂ ਉਹਦੇ ਹਿਸਾਬ ਦੇ ਨਾਲ ਜੇ ਕਿਤੇ ਜਿੱਦਾਂ ਹੁਣ ਆਹ ਬੋਰਡ ਜਿਹਾ ਸੀਗਾ, ਜੇ ਇੱਕ ਜਵਾਨ ਜਾਂਦੇ ਸੀਗੇ, ਉਹਨਾਂ ਨੇ ਸਾਡੀ ਨਾਲ ਹੈਲਪ ਕਰਕੇ ਉਹ ਉੱਥੇ ਉਹਨੂੰ ਖੜ੍ਹਾ ਕਰ ਦਿੱਤਾ।
ਹਾਂਜੀ ਹਾਂਜੀ, ਆ ਉਹਨਾਂ ਦੀ ਸਹਿਮਤੀ ਨਾਲ ਕਰਾ ਰਹੇ ਆ।
ਹਾਂ ਹਾਂ, ਇੱਦਾਂ ਸਹਿਮਤੀ ਨਾਲ ਹੋ ਗਿਆ।
ਤੇ ਦੂਜੇ ਪਾਸੇ ਜਿਹੜੇ ਹੈਗੇ ਆ, ਹਜੇ ਵੀ ਲੋਕ ਜਿਹੜੇ ਆ ਕੁਝ ਕੁ, ਵੈਸੇ ਤਾਂ ਸ਼ਹਿਰ ਦਾ ਕਾਫੀ ਸੁਧਾਰ ਆ, ਮੈਂ ਤੁਹਾਨੂੰ ਕਈ ਵਾਰ ਦੁਪਹਿਰ ਨੂੰ, ਰਾਤ ਨੂੰ, ਸਵੇਰ ਨੂੰ ਕਈ ਵਾਰ ਦੇਖਿਆ, ਤੇ ਤੁਸੀਂ ਤਕਰੀਬਨ ਡਿਊਟੀ ਤੇ ਹੀ ਰਹਿੰਦੇ ਹੈਗੇ, ਥੱਕਦੇ ਨਹੀਂ ਹੈਗੇ?
ਹਾਂਜੀ ਹਾਂਜੀ। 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 ਨਹੀਂ, ਆਪਾਂ ਸਾਡੀ ਡਿਊਟੀ ਵੀ ਬਣਦੀ ਹੈ ਨਾ, ਤਨਖਾਹ ਲੈਂਦੇ ਹਾਂ ਅਸੀਂ, ਤੇ ਜੇ ਆਪਾਂ ਬੈਠ ਜਾਈਏ ਦਫ਼ਤਰ ਆ ਕੇ ਜਾਂ ਫਿਰ ਇਹਨੂੰ ਦੇਖੂਗਾ ਕੌਣ, ਹੈ ਨਾ?
ਡਿਊਟੀ ਵੀ ਬਣਦੀ ਹੈ। ਹਾਂ, ਉਹਦਾ ਫਾਇਦਾ ਕੀ ਆ? ਅੱਛਾ, ਇੱਕ ਗੱਲ ਹੋਰ ਹੈਗੀ ਆ, ਅੱਜ ਕੱਲ੍ਹ ਜਿਹੜੇ ਨੌਜਵਾਨ ਆ ਟਰੈਕਟਰ, ਟਰਾਲੀਆਂ, ਮੋਟਰਸਾਈਕਲਾਂ ਦੇ ਉੱਪਰ ਉੱਚੀ ਆਵਾਜ਼ ਦੇ ਵਿੱਚ ਇੱਕ ਤਾਂ ਐਡੇ ਸਪੀਕਰ ਛੱਡ ਲੈਂਦੇ ਆ ਕਿ ਪਿਛਲੇ ਵਾਲੇ ਨੂੰ ਕੁਝ ਵੀ ਸੁਣਾਈ ਨਹੀਂ ਦਿੰਦਾ ਹੈਗਾ, ਤੇ ਦੂਜੇ ਪਾਸੇ ਜਿਹੜੇ ਆ ਕਿ ਅਜੇ ਵੀ ਕੁਝ ਲੋਕ ਦੁਕਾਨਾਂ ਤੋਂ ਸਮਾਨ ਲੈਣ ਲਈ, ਮਤਲਬ ਜ਼ਿਆਦਾ ਨਹੀਂ ਆ, ਨੜਿਨਵੇਂ ਪਰਸੈਂਟ ਤੇ ਫਰਕ ਪੈ ਗਿਆ ਪੂਰੇ ਸ਼ਹਿਰ 'ਚ, ਇੱਕ ਅੱਧਾ ਪਰਸੈਂਟ ਫਿਰ ਵੀ ਆਪਣਾ ਵਾਹਨ ਖੜਾ ਕਰ ਦਿੰਦਾ, ਤੇ ਕਈ ਉੱਚੀ ਆਵਾਜ਼ ਵਿੱਚ ਸਪੀਕਰ ਵਗੈਰਾ ਲਗਾਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਕਈ ਵਾਰੀ ਮੀਡੀਆ ਰਾਹੀਂ ਵੀ, ਅਖਬਾਰਾਂ ਰਾਹੀਂ ਵੀ ਅਤੇ ਸੋਸ਼ਲ ਮੀਡੀਆ ਜ਼ਰੀਏ ਵੀ ਆਪਾਂ ਦੱਸਦੇ ਰਹਿੰਦੇ ਹਾਂ ਵੀ ਟ੍ਰੈਫਿਕ ਨਿਯਮਾਂ ਦੀ ਜਿਹੜੀ ਪਾਲਣਾ ਕਰੋ ਅਤੇ ਉੱਚੀ ਆਵਾਜ਼ ਦੇ ਵਿੱਚ ਸਪੀਕਰ ਲਾਉਣੇ ਜਾਂ ਮੋਬਾਇਲ ਫੋਨ ਸੁਣਨੇ ਜਾਂ ਰੋਂਗ ਪਾਰਕਿੰਗ ਗੱਡੀ ਖੜ੍ਹੀ ਕਰਨੀ ਜਾਂ ਤੁਸੀਂ ਬੋਲਟਾਂ ਦੇ ਪਟਾਕੇ ਮਾਰਨੇ, ਮਤਲਬ ਇਹ ਜਾਂ ਹੈਲਮਟ ਨਾ ਪਾਉਣਾ। ਦੇਖੋ, ਐਕਸੀਡੈਂਟ ਇੰਨੇ ਹੁੰਦੇ ਆ, ਕਈ ਵਾਰੀ ਪਟਾਕਾ ਬੰਦਾ ਮਾਰਦਾ, ਉਹ ਸਿਆਣਾ ਆਦਮੀ ਬਜ਼ੁਰਗ ਜਾਂਦਾ ਤਾਂ ਉਹਦੇ ਮਤਲਬ ਕਾਫੀ ਉਹਨੂੰ ਪ੍ਰੋਬਲਮ ਆ ਜਾਂਦੀ ਹੈ।
ਜੀ ਜੀ।
ਲੋਕ ਆਵਾਜ਼ ਉਹਦੀ ਇੱਦਾਂ ਦੀ ਹੁੰਦੀ ਹੈ, ਕਾਫੀ ਖਤਰਨਾਕ ਆਵਾਜ਼ ਹੁੰਦੀ ਹੈ। ਅਸੀਂ ਤਾਂ ਇਹੀ, ਸਾਡੇ ਵੱਲੋਂ ਤਾਂ ਇਹੀ ਬੇਨਤੀ ਹੈ ਕਿ ਤੁਸੀਂ ਟ੍ਰੈਫਿਕ ਰੂਲਾਂ ਦੀ ਪਾਲਣਾ ਕਰੋ। ਜੇ ਕੋਈ ਨਹੀਂ ਕਰਦਾ ਤਾਂ ਫਿਰ ਸਾਡੇ ਕੋਲ ਹੈਗਾ ਹਥਿਆਰ, ਫਿਰ ਆਪਾਂ ਉਹਦੇ ਨਾਲ ਹਾਂ ਫਿਰ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਦੇ ਹਾਂ।
ਫਿਰ ਤੇ ਤੁਸੀਂ ਕਾਨੂੰਨੀ ਕਾਰਵਾਈ ਕਰੋਗੇ ਔਰ ਸਖਤ ਕਾਰਵਾਈ ਕਰੋਗੇ।
ਹਾਂਜੀ।
ਸੋ ਇਹ ਸੀ ਇਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਪੂਰੇ ਸ਼ਹਿਰ ਦਾ ਜਿਹੜਾ ਆ ਉਹ ਰੌਂਡ ਜਿਹੜਾ ਆ ਇਹ ਲਾਉਂਦੇ ਹੈਗੇ ਆ, ਔਰ ਤੁਸੀਂ ਦੇਖ ਸਕਦੇ ਹੋ ਪੂਰੇ ਸ਼ਹਿਰ ਦੇ ਵਿੱਚ ਇਹਨਾਂ ਨੇ ਜਿਹੜਾ ਉਹ ਘੁੰਮਣਾ ਹੈਗਾ ਆ ਤਾਂ ਜੋ ਟ੍ਰੈਫਿਕ ਜਿਹੜੀ ਆ ਉਹ ਸਹੀ ਰਹੇ। ਜਿੱਥੇ ਤੁਹਾਨੂੰ ਪਹਿਲਾਂ ਸੁਭਾਸ਼ ਜੀ ਟ੍ਰੈਫਿਕ ਪੁਲਿਸ ਦਾ ਦਿਖਾਇਆ, ਸੁਭਾਸ਼ ਜੀ ਜਿਹੜੇ ਆ ਉਹ ਆਪਣੀ ਸੇਵਾ ਨਿਭਾ ਰਹੇ ਸੀ, ਉਹਨਾਂ ਦੇ ਬਾਰੇ ਵਿੱਚ ਟ੍ਰੈਫਿਕ ਦਾ ਅਸੀਂ ਤੁਹਾਨੂੰ ਦੱਸਿਆ। ਔਰ ਇੱਧਰੋਂ ਤੁਸੀਂ ਦੇਖ ਸਕਦੇ ਆ ਕਿ ਲੇਡੀਜ਼ ਜੋ ਇੱਥੇ ਚੌਂਕ ਬਣਿਆ ਹੋਇਆ ਆ, ਲੇਡੀਜ਼ ਜੋ ਟ੍ਰੈਫਿਕ ਆਪਣੇ ਪੁਲਿਸ ਦੇ ਵਿੱਚ ਨੇ, ਉਹਨਾਂ ਵੱਲੋਂ ਵੀ ਜਿਹੜਾ ਆ ਕਿ ਆਉਣ ਜਾਣ ਵਾਲੇ ਵਾਹਨਾਂ ਨੂੰ ਜਿਹੜਾ ਆ ਉਹ ਨਾਲ ਜੈਂਟਸ ਵੀ ਖੜੇ ਹੋਏ ਨੇ, ਉਹਨਾਂ ਨੂੰ ਵੀ ਜਿਹੜਾ ਆ ਕਿ ਜਿਹੜਾ ਕਿ ਟ੍ਰੈਫਿਕ ਜਿਹੜੀ ਆ ਇਹ ਜਾਮ ਨਾ ਹੋਵੇ, ਆਪਣੀ ਡਿਊਟੀ ਜਿਹੜੀ ਆ ਉਹ ਬਖੂਬੀ ਜਿਹੜੀ ਆ ਉਹ ਨਿਭਾਈ ਜਾ ਰਹੀ ਹੈ। ਇਸ ਵਕਤ ਮੈਂ ਚੰਡੀਗੜ੍ਹ ਚੌਂਕ ਦੇ ਵਿੱਚ ਖੜਾ ਹੈਗਾ ਆ। ਮੇਰੇ ਕਹਿਣ ਦਾ ਮਤਲਬ ਹੈ ਜਿਹੜੀ ਟ੍ਰੈਫਿਕ ਦੀ ਸਮੱਸਿਆ ਆ ਉਹ ਤੇ ਇਸ ਨਵਾਂ ਸ਼ਹਿਰ ਦੇ ਵਿੱਚ ਤਕਰੀਬਨ ਨੱਬੇ ਪਚਾਨਵੇਂ ਪਰਸੈਂਟ ਨਹੀਂ ਹੈ, ਘਟ ਗਈ ਆ ਬਹੁਤ ਜ਼ਿਆਦਾ। ਲੇਕਿਨ ਜਿਹੜੇ ਸੜਕਾਂ 'ਚ ਟੋਏ, ਟੋਇਆਂ 'ਚ ਸੜਕਾਂ, ਇਹ ਵਰਲਡ ਫੇਮਸ ਹੋ ਗਿਆ ਮੈਨੂੰ ਲੱਗਦਾ, ਕਿਉਂਕਿ ਹਰ ਚੈਨਲ ਦੇ ਉੱਪਰ ਇਹ ਗੱਲ ਲੱਗੀ ਹੈਗੀ ਆ। ਪਰ ਇੱਥੇ ਦੇ ਸਥਾਨਕ ਜਿੰਨੇ ਵੀ ਲੀਡਰ ਆ, ਚਾਹੇ ਆਮ ਆਦਮੀ ਪਾਰਟੀ ਆ, ਚਾਹੇ ਪਹਿਲੀਆਂ ਹੈਗੀਆਂ ਆ, ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀ ਕਰ ਰਹੀਆਂ ਆ। ਪਰ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਜਿਹੜੇ ਟੋਏ ਮਤਲਬ ਹਰ ਜਗ੍ਹਾ ਪਏ ਹੋਏ ਆ, ਐਕਸੀਡੈਂਟ ਹੁੰਦੇ ਆ, ਵਾਹਨ ਨੂੰ ਟੁੱਟਦੇ ਹੈਗੇ ਆ, ਉਹਨਾਂ ਵੱਲੋਂ ਇੱਥੇ ਦੀ ਆਮ ਆਦਮੀ ਪਾਰਟੀ ਜਿਹੜੀ ਆ ਗਈ ਆ, ਦਾਅਵੇ ਵਾਅਦੇ ਕਰਦੀ ਸੀ, ਸਾਰੇ ਹੀ ਖੋਖਲੇ ਨਿਕਲੇ ਆ, ਇੱਕ ਦੂਜੇ ਤੇ ਇਲਜ਼ਾਮਬਾਜ਼ੀਆਂ ਕਰ ਰਹੇ ਆ। ਤੁਸੀਂ ਦੇਖ ਪਾ ਰਹੇ ਹੋ ਕਿ ਦਿਲਾਵਰ ਸਿੰਘ ਜੀ ਜਿਹੜੇ ਹੈਗੇ ਆ ਉਹ ਵੀ ਆਪਣੀ ਡਿਊਟੀ ਜਿਹੜੀ ਆ ਚੰਡੀਗੜ੍ਹ ਚੌਂਕ 'ਚ ਬਖੂਬੀ ਨਿਭਾ ਰਹੇ ਨੇ। ਆ ਹੁਣੇ ਹੁਣੇ ਇੱਕ ਸਕੂਟਰ ਦਾ ਉਹ ਆਪਣੀ ਆਪ ਦੀ ਵਜ੍ਹਾ ਦੇ ਨਾਲ ਡਿੱਗ ਪਿਆ ਸੀ, ਲੇਕਿਨ ਇਹ ਜਿਹੜੇ ਹੈਗੇ ਆ ਉਧਰ ਲੇਡੀਜ਼ ਜਿਹੜੇ ਹੈਗੇ ਆ, ਮੈਂ ਆਪਣੇ ਮੈਡਮ ਰਵਿੰਦਰ ਕੌਰ ਜੀ ਜਿਹੜੀ ਆ, ਉਹ ਆਪਣੀ ਇੱਧਰ ਡਿਊਟੀ ਨਿਭਾ ਰਹੇ ਸੀਗੇ ਤੇ ਉਹ ਦਿਲਾਵਰ ਸਿੰਘ ਨੇ ਜਿਹੜਾ ਉਹ ਸਕੂਟਰ ਮੁੜ ਡਿੱਗ ਪਿਆ ਸੀ, ਉਹਨਾਂ ਦੀ ਵੀ ਜਾ ਕੇ ਨਾਲ ਹੈਲਪ ਕਰ ਦਿੱਤੀ ਹੈਗੀ ਆ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ।